ਕਿਸੇ ਬੰਦੇ ਤੇ ਅੱਜ ਦੀ ਜ਼ਿੰਦਗੀ 'ਚ ਅਹਿਸਾਨ ਕਰਦੇ ਹੋ, ਕੋਈ ਪਤਾ ਨਹੀਂ ਕੱਲ ਨੂੰ ਤੇਰਾ ਅਹਿਸਾਨ ਯਾਦ ਰੱਖੇ ਤੇ ਭਾਵੇਂ ਉਹ ਕੌਣ ਰੱਖਦਾ, ਅਗਲਾ ਯਾਦ ਰੱਖੇ ਤੈਨੂੰ ਨਾ ਰੱਖੇ। ਕਿਸੇ ਬੰਦੇ ਨੂੰ ਲੋੜ ਪੈ ਗਈ, ਤੂੰ ਕਿਹਾ ਯਾਰ ਹੱਦ ਕਰਤੀ, ਮੇਰਾ ਕੰਮ ਬਾਅਦ ਚ ਸਹੀ, ਲੱਖ ਰੁਪਈਆ ਚਾਹੀਦਾ ਲੈ ਚੁੱਕ ਕੇ ਲੈ ਜਾ, ਤੇ ਅਗਲਾ ਕਵੇ ਸਾਲ ਬਾਅਦ ਉਹਨੂੰ ਲੋੜ ਪੈ ਜੇ, ਤੂੰ ਕਹੇ ਜਾ ਕੇ ਵੀ ਯਾਰ ਤੇਰਾ ਉਦੋਂ ਕੰਮ ਸਾਰਿਆ ਸੀ, ਲੈ ਲੱਖ ਰੁਪਈਆ ਦਿੱਤਾ ਸੀ, ਮੈਨੂੰ ਵੀ ਦੇ ਦੇ। ਅਗਲਾ ਕਹਿੰਦੇ ਜਾ ਕੋਈ ਨਹੀਂ, ਬਥੇਰੇ ਤੇਰੇ ਵਰਗੇ ਤੁਰੇ ਫਿਰਦੇ। ਕਿੰਨੇ ਲੋਕ ਨੇ, ਕੋਈ ਯਾਦ ਨਹੀਂ ਰੱਖਦਾ ਇੱਥੇ। ਪਰ ਚੇਤੇ ਰੱਖਿਓ, ਇਹ ਸੰਸਾਰ ਦੇ ਲੋਕਾਂ ਦਾ ਵਿਹਾਰ ਹੈ, ਦੁਨੀਆ ਦੇ ਲੋਕਾਂ ਦਾ ਵਿਹਾਰ ਹੈ। ਲੋਕੀ ਵਰਤ ਕੇ ਮਤਲਬ ਕੱਢ ਕੇ ਤੈਨੂੰ ਛੱਡ ਜਾਣਗੇ, ਪਰ ਇੱਕ ਗੱਲ ਚੇਤੇ ਰੱਖੀ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੇ ਪਿਆਰ ਵਿੱਚ ਇੱਥੇ ਜੁੜ ਕੇ ਬੈਠਾ ਹੈ, ਇੱਕ ਇੱਕ ਮਿੰਟ ਦਾ ਹਿਸਾਬ ਕਲਗੀਆਂ ਵਾਲਿਆਂ ਨੇ ਤੁਹਾਨੂੰ ਦੇਣਾ ਹੈ। ਵਾਹ ਵਾਹ, ਇੱਕ ਇੱਕ ਮਿੰਟ ਦਾ ਹਿਸਾਬ ਮਹਾਰਾਜ ਨੇ ਤੁਹਾਨੂੰ ਦੇਣਾ ਹੈ, ਰੱਖਣਾ ਨਹੀਂ। ਉਹ ਦੁਨੀਆ ਦੇ ਲੋਕ ਨੇ, ਕੋਈ ਆਪਣਾ ਬਣਾਇਆ ਨਹੀਂ ਬਣਦਾ, ਇਹ ਦੁਨੀਆ ਦੇ ਲੋਕਾਂ ਦੇ ਕੰਮ। ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਕੋਈ ਆਪਣਾ ਬਣਾਇਆ ਨਹੀਂ ਬਣਦਾ,
ਕੋਈ ਆਪਣਾ
ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਹਾਂ,
ਕੋਈ ਆਪਣਾ ਬਣਾਇਆ ਨਹੀਂ ਬਣਦਾ, ਬਣਦੇ ਨੇ ਉਹ ਛੱਡ ਜਾਂਦੇ।
ਇਹ ਦੁਨੀਆ ਸਾਰੀ ਮਤਲਬ ਦੀ, ਇਹ ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ। ਇਹ ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਮਤਲਬ ਦੀ
ਇਹ ਦੁਨੀਆ ਸਾਰੀ
ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਹਾਂ,
ਦੁਨੀਆ ਸਾਰੀ ਮਤਲਬ ਦੀ, ਪਿਆਰ ਪਾ ਕੇ ਮਤਲਬ ਕੱਢ ਜਾਂਦੇ।
ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਬਣਦੇ ਨੇ ਉਹ ਛੱਡ ਜਾਂਦੇ।
ਬਣਦੇ ਨੇ ਉਹ ਛੱਡ ਜਾਂਦੇ, ਕੋਈ ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ। ਕੋਈ ਆਪਣਾ ਬਣਾਇਆ ਨਹੀਂ ਬਣਦਾ, ਬਣਦੇ ਨੇ ਉਹ ਛੱਡ ਜਾਂਦੇ। ਆਪਣਾ ਬਣਾਇਆ ਨਹੀਂ ਬਣਦਾ, ਜਿਹੜੇ ਬਣਦੇ ਨੇ ਉਹ ਛੱਡ ਜਾਂਦੇ।
ਕੌਣ ਬਣਦਾ ਕਿਸੇ ਦਾ? ਪਰ ਜਿੰਨੇ 1 ਮਿੰਟ ਵੀ ਮਹਾਰਾਜ ਦੇ ਚਰਨਾਂ 'ਚ ਸਾਧ ਸੰਗਤ ਆ ਕੇ ਲੇਖੇ ਲਾ ਲਿਆ, ਮਹਾਰਾਜ ਨੇ 1 ਮਿੰਟ ਦਾ ਵੀ ਹਿਸਾਬ ਦੇਣਾ, ਇੱਕ ਘੜੀ ਦਾ ਵੀ ਹਿਸਾਬ ਦੇਣਾ। ਇਹ ਮਹਾਰਾਜ ਦਾ ਪ੍ਰੇਮ ਹੈ, ਇਹ ਮਹਾਰਾਜ ਦਾ ਪਿਆਰ ਹੈ। ਸਾਧ ਸੰਗਤ ਜੀ, ਕੋਈ ਆਵੇ ਤਾਂ ਸਹੀ, ਮੁਰੀਦ ਬਣੀਏ ਤਾਂ ਸਹੀ। ਜੇ ਆਉਣਾ ਹੈ ਤੇ ਮੁਰੀਦ ਬਣ ਕੇ ਆਉਣਾ ਹੈ। ਤੇ ਮੁਰੀਦ ਕਿਹੋ ਜਿਹਾ? ਭਾਈ ਗੁਰਦਾਸ ਜੀ ਕਹਿੰਦੇ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਆ ਤੁਸੀਂ ਸਾਰੇ ਮਹਾਪੁਰਸ਼ਾਂ ਦੀ ਬਰਸੀ ਤੇ ਮਹਾਪੁਰਸ਼ਾਂ ਦੇ ਪਿਆਰ ਵਿੱਚ ਆਏ ਹੋ, ਉਹ ਮੁਰੀਦ ਹੀ ਤਾਂ ਬਣੇ ਸੀ। ਸਾਡੇ ਘਰ ਵਿੱਚ ਬਜ਼ੁਰਗ ਚੜ੍ਹਾਈ ਕਰ ਜੇ ਨਾ, ਜੇ ਸਾਡੇ ਘਰ 'ਚ ਇੱਕ ਬਜ਼ੁਰਗ ਚੜ੍ਹਾਈ ਕਰ ਜੇ, ਡਰਾਇੰਗ ਰੂਮ 'ਚੋਂ ਦੀ ਫੋਟੋ ਲੱਗੀ ਹੋਵੇ ਨਾ, ਜਦੋਂ ਨੂੰ ਨਿਆਣੇ ਜੰਮਦੇ ਨੇ, ਵੱਡੇ ਹੁੰਦੇ ਨੇ, ਕਹਿੰਦੇ ਇਹ ਫੋਟੋ ਕਿਉਂ ਲਾਈ? ਫਿਰ ਪਰਿਵਾਰ ਦੱਸਦਾ ਪੁੱਤ ਤੁਹਾਡਾ ਦਾਦਾ ਹੈ। ਕਹਿੰਦੇ ਨਾ ਨਾ, ਸਾਨੂੰ ਤਾਂ ਡਰ ਲੱਗਦਾ ਇਹਨੂੰ ਤਾਰੋ। ਕੋਈ ਯਾਦ ਨਹੀਂ ਕਰਦਾ। ਜਿਹੜਾ ਮਹਾਪੁਰਸ਼ ਬੰਦਗੀ ਕਰ ਗਿਆ, ਭਜਨ ਕਰ ਗਿਆ, ਸਿਮਰਨ ਕਰ ਗਿਆ, ਜੁਗਾਂ ਜੁਗਾਂਤਰਾਂ ਤੱਕ ਐਸੇ ਮਹਾਪੁਰਸ਼ਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਰਹਿਣਗੀਆਂ। ਕਿਉਂ ਭਲਾ? ਜਿਨ ਹਰ ਜਪਿਆ ਸੇ ਹਰ ਹੋਏ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ।
ਸੇ ਹਰ ਹੋਏ ਜਿਹਿਆ।
ਫੇਰ ਥੋੜੀ ਅੰਤਰ ਉਹਨਾਂ 'ਚ। ਉਹਨਾਂ ਦੀਆਂ ਯਾਦਾਂ ਕਿਉਂ ਮਨਾਈਆਂ ਜਾਂਦੀਆਂ? ਇੱਕੋ ਚੀਜ਼ ਕੀ, ਉਹ ਮੁਰੀਦ ਬਣ ਚੁੱਕੇ ਸੀ। ਮੁਰੀਦ ਤੇ ਮੁਰੀਦ ਕਿਹੋ ਜਿਹਾ? ਮੁਰੀਦ ਹੀ ਤਾਂ ਅਸੀਂ ਆ। ਮੁਰੀਦ ਉਹ ਵੀ ਸੀ ਤੇ ਮੁਰੀਦ ਭਾਈ ਮਰਦਾਨਾ ਵੀ ਸੀ। ਸਾਡੇ ਚ ਉਹਨਾਂ 'ਚ ਕੀ ਫਰਕ ਏ? ਸਾਡੇ ਚ ਆਏ ਅਸੀਂ ਮੱਥਾ ਤਾਂ ਟੇਕਦੇ ਆ, ਪੈਸੇ ਤਾਂ ਰੱਖਦੇ ਆ, ਦੇਗ ਵੀ ਕਰਾ ਦਿੰਨੇ ਆ, ਆਟਾ ਵੀ ਚੜਾ ਦਿੰਨੇ ਆ, ਕਰਦੇ ਤਾਂ ਅਸੀਂ ਵੀ ਬਹੁਤ ਕੁਛ ਆ, ਪਰ ਉਸ ਮੰਜ਼ਿਲ ਤੱਕ ਪਹੁੰਚੇ ਨਹੀਂ। ਬਾਹਰਲੇ ਵਿਖਾਵੇ ਨੂੰ ਅਸੀਂ ਜ਼ਿਆਦਾ ਅਹਿਮੀਅਤ ਦਿੰਨੇ ਆ। ਧਿਆਨ ਦਿਓ, ਮੁਰੀਦ ਬਣਿਆ ਸੀ ਭਾਈ ਮਰਦਾਨਾ। ਇੱਕ ਦਿਨ ਨਾ ਗੁਰੂ ਸਾਹਿਬ ਐਂ ਤੁਰੇ ਜਾਂਦੇ ਨੇ, ਧਿਆਨ ਦਿਓ ਸਾਧ ਸੰਗਤ ਜੀ, ਇਕਾਗਰਤਾ ਬਖਸ਼ੋ। ਮਹਾਰਾਜ ਗੁਰੂ ਨਾਨਕ ਸਾਹਿਬ ਐਂ ਤੁਰੇ ਜਾਂਦੇ ਨੇ ਰਾਏ ਭੋਏ ਦੀ ਤਲਵੰਡੀ। ਕਹਿੰਦੇ ਉੱਥੇ ਨਾ ਮਹਾਰਾਜ ਦੇ ਕੰਨਾਂ 'ਚ ਇੰਨੀ ਸੋਹਣੀ ਆਵਾਜ਼ ਪਈ ਰਬਾਬ ਦੀ। ਕੱਚਾ ਵਿਹੜਾ, ਕੱਚਾ ਘਰ, ਉਸ ਘਰ ਵਿੱਚ ਬਹਿ ਕੇ ਸਾਧ ਸੰਗਤ ਜੀ, ਉਸ ਘਰ ਵਿੱਚ ਬਹਿ ਕੇ ਰਬਾਬ ਵੱਜਣ ਦੀ ਆਵਾਜ਼ ਆਉਂਦੀ, ਮਹਾਰਾਜ ਐ ਤੁਰੇ ਗਏ। ਤੁਰਦਿਆਂ ਤੁਰਦਿਆਂ ਐਸੀ ਅੰਦਰੋਂ ਖਿੱਚ ਪਈ ਰਬਾਬ ਵੱਜਣ ਦੀ, ਇੱਕਦਮ ਉਹਦੇ ਕੋਲ ਚਲੇ ਗਏ। ਰਬਾਬ ਵਜਾਉਂਦਾ ਹੈ, ਮੰਜੀ ਤੇ ਬੈਠਾ ਹੈ, ਰਾਗਨਾਦ ਦਾ ਆਪਣਾ ਆਨੰਦ ਹੈ। ਹੁਣ ਜਦੋਂ ਧਾਰਨਾ ਇੱਥੇ ਪੜ੍ਹੀ ਦੀ ਤੇ ਮਸਤੀ ਚੜ੍ਹਦੀ ਕਈਆਂ ਨੂੰ, ਕਿਉਂਕਿ ਅੰਦਰ ਵੱਜਦੀ ਧਾਰਨਾ। ਧਿਆਨ ਦਿਓ, ਬੀਬੀਆਂ ਨੂੰ ਬੇਨਤੀ, ਸਟੇਜ ਤੇ ਮਾਇਆ ਨਾ ਲੈ ਕੇ ਆਓ, ਬਹਿ ਜਾਓ ਬਸ, ਮਾਇਆ ਆਪਣੇ ਕੋਲ ਰੱਖੋ। ਧਿਆਨ ਦਿਓ, ਰਬਾਬ ਵੱਜਣ ਦੀ ਆਵਾਜ਼ ਆਈ, ਗੁਰੂ ਸਾਹਿਬ ਚਲੇ ਗਏ। ਉਹਨੂੰ ਕਹਿੰਦੇ ਰਬਾਬ ਵਜਾਉਣ ਵਾਲਿਆ, ਇੰਨੀ ਸੋਹਣੀ ਰਬਾਬ ਵਜਾਉਂਦਾ ਹੈ, ਇੰਨੀ ਸੋਹਣੀ ਰਬਾਬ ਤੇਰੀ। ਹਾਂ ਮਹਾਰਾਜ। ਕੌਣ ਹੋ ਬਈ, ਕੀ ਨਾਮ ਤੇਰਾ? ਚਾਹੁੰਦੇ ਹੋ ਤੇਰਾ ਨਾਮ ਕੀ? ਉਹ ਰਬਾਬ ਵਜਾਉਣ ਵਾਲੇ ਦੀ ਮਾਤਾ ਭੱਜੀ ਆਈ, ਕਹਿੰਦੀ ਗੁਰੂ ਨਾਨਕ ਸਾਹਿਬ ਮਹਾਰਾਜ ਸਾਡੇ ਵਿਹੜੇ 'ਚ, ਅਸੀਂ ਮਰਾਸੀ ਬੰਦੇ, ਗਰੀਬ ਬੰਦੇ, ਉਹ ਮੰਗ ਕੇ ਗੁਜ਼ਾਰਾ ਕਰਦੇ ਆ, ਵਧਾਈਆਂ ਮੰਗ ਕੇ ਅਸੀਂ ਗੁਜ਼ਾਰਾ ਕਰਦੇ ਆ, ਵਧਾਈਆਂ ਮੰਗਣ ਵਾਲੇ ਲੋਕ, ਗਰੀਬ ਲੋਕ, ਉਹ ਗੁਰੂ ਨਾਨਕ ਐਡੀ ਉੱਚੀ ਕੁੱਲ ਦਾ ਮਾਲਕ, ਦੀਨ ਦੁਨੀਆ ਨੂੰ ਤਾਰਨ ਵਾਲਾ, ਮੇਰੀ ਗਰੀਬਣੀ ਦੇ ਘਰ ਵਿੱਚ। ਚਰਨਾਂ 'ਚ ਮੱਥਾ ਟੇਕਿਆ। ਮਹਾਰਾਜ ਕਹਿੰਦੇ ਕੀ ਨਾਮ ਤੇਰਾ? ਮਹਾਰਾਜ ਜੀ ਆਸਣ ਤੇ ਬੈਠੋ। ਫਟਾਫਟ ਬਿਸਤਰਾ ਦਿੱਤਾ, ਐ ਮੰਜੀ ਤੇ ਬਹਾਇਆ। ਸੱਚੇ ਪਾਤਸ਼ਾਹ, ਇਹਦਾ ਨਾਮ ਐ ਦੱਸਦੀ ਆ, ਇਹ ਤੇਰਾ ਪੁੱਤ ਹੈ? ਹਾਂ ਮਹਾਰਾਜ ਮੇਰਾ ਪੁੱਤ ਹੈ। ਇਹ ਜਿਹੜਾ ਰਬਾਬ ਵਜਾਉਂਦਾ ਹੈ ਇਹ ਤੇਰਾ ਪੁੱਤ ਹੈ? ਮਹਾਰਾਜ ਮੇਰਾ ਪੁੱਤ ਹੈ। ਕੀ ਨਾਮ ਇਹਦਾ? ਕਹਿੰਦੀ ਮਹਾਰਾਜ ਜੀ ਇਹਦਾ ਨਾਮ ਹੈ ਮਰ ਜਾਣਾ। ਇਹ ਨਾਮ ਮਰ ਜਾਣਾ। ਮਹਾਰਾਜ ਕਹਿੰਦੇ ਇਹ ਕਿਹੋ ਜਿਹਾ ਨਾਮ ਹੈ? ਮਰ ਜਾਣਾ ਨਾਮ ਕਿਹੋ ਜਿਹਾ ਹੋਇਆ? ਇਹ ਨਾਮਾਂ ਚੋਂ ਨਾਮ ਕੋਈ? ਕਹਿੰਦੀ ਮਹਾਰਾਜ ਇਹ ਤੋਂ ਪਹਿਲਾਂ ਮੇਰੇ 6 ਪੁੱਤ ਹੋਏ ਨੇ, ਇਹਦੇ ਤੋਂ ਪਹਿਲਾਂ ਇਹਦੇ ਜਿੱਡੀ ਉਮਰ ਦੇ ਹੁੰਦੇ ਨੇ ਤੇ ਮਰ ਜਾਂਦੇ ਨੇ, ਸਾਰੇ ਮਰ ਗਏ, 6 ਦੇ 6 ਚੜ੍ਹਾਈ ਕਰ ਗਏ, ਕੋਈ ਨਹੀਂ ਬਚਿਆ। ਇਹ ਤੋਂ ਪਹਿਲਾਂ ਮੇਰੇ 6 ਪੁੱਤ ਹੋਏ ਨੇ, ਚੜ੍ਹਾਈ ਕਰ ਗਏ। ਸੱਚੇ ਪਾਤਸ਼ਾਹ ਇਹਨੂੰ ਮਰ ਜਾਣਾ ਤਾਂ ਕਹਿੰਨੀ ਆ, ਇਹ ਵੀ ਉਹਨਾਂ ਦੀ ਉਮਰ ਦਾ ਤੇ ਮਰ ਹੀ ਜਾਣਾ, ਇਹਨੇ ਵੀ ਬਚਣਾ ਨਹੀਂ, ਇਹ ਵੀ ਮਰੇਗਾ, ਮਰ ਤਾਂ ਜਾਣਾ ਹੀ ਹੈ, ਤੇ ਮੈਂ ਨਾ ਹੀ ਰੱਖਤਾ ਮਰ ਜਾਣਾ, ਇਹ ਬਚੇਗਾ ਥੋੜੀ, ਜਦੋਂ ਦੂਜੇ ਮਰ ਗਏ ਇਹ ਵੀ ਮਰ ਜੂ। ਅੱਛਾ, ਗੁਰੂ ਨਾਨਕ ਸਾਹਿਬ ਕਹਿੰਦੇ ਅੱਛਾ ਤੇਰੇ ਪੁੱਤ ਬਚਦੇ ਨਹੀਂ ਮਾਤਾ? ਕਹਿੰਦੇ ਨਾ ਮਹਾਰਾਜ ਮੇਰੇ ਪੁੱਤ ਕਿੱਥੇ ਬਚਦੇ ਨੇ, 6 ਦੇ 6 ਚੜ੍ਹਾਈ ਕਰ ਗਏ। ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਰਬਾਬ ਵਜਾਉਣ ਵਾਲਿਆ ਤੇਰੇ ਨਾਲ ਇੱਕ ਗੱਲ ਕਰਨੀ ਕਰੀਏ? ਹੁਕਮ ਲਾਓ ਮਹਾਰਾਜ। ਮਹਾਰਾਜ ਆਖਣ ਲੱਗੇ ਰਬਾਬ ਵਜਾਉਣ ਵਾਲਿਆ ਤੂੰ ਰਬਾਬ ਬੜੀ ਸੋਹਣੀ ਵਜਾਉਂਦਾ ਹੈ, ਤੇਰੀ ਰਬਾਬ ਦਾ ਖਿੱਚਿਆ ਹੋਇਆ ਮੈਂ ਤੇਰੇ ਘਰ ਵਿੱਚ ਆਇਆ। ਮੇਰੇ ਦਰਸ਼ਨਾਂ ਨੂੰ, ਮੇਰੇ ਚਰਨਾਂ ਨੂੰ ਵੱਡੇ ਵੱਡੇ ਰਾਜੇ ਮਹਾਰਾਜੇ ਲੋਚਦੇ ਨੇ, ਮੈਨੂੰ ਲੋੜ ਨਹੀਂ, ਤੇਰੇ ਰਾਗਨਾਥ ਨੇ ਖਿੱਚ ਲਿਆ, ਤੇਰੀ ਮਾਂ ਤੈਨੂੰ ਮਰ ਜਾਣਾ ਕਹਿ ਕੇ ਬੁਲਾਉਂਦੀ ਏ। ਕਹਿੰਦੇ ਗੱਲ ਸੁਣ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਰਾਗ ਤੇਰੇ ਕੋਲੇ, ਸੁਣਿਓ, ਰਾਗ ਤੇਰੇ ਕੋਲੇ, ਸ਼ਬਦ ਮੇਰੇ ਕੋਲੇ। ਕਹਿੰਦੇ ਤੂੰ ਰਾਗ ਦਾ ਤੇ ਸ਼ਬਦ ਦਾ ਮੇਲ ਕਰਾ ਦੇ, ਤੂੰ ਮਰਦਾ ਨਾ। ਉਥੋਂ ਨਾਂ ਪਿਆ ਸੀ ਮਰਦਾਨਾ। ਤੂੰ ਮਰਦਾ ਨਾ, ਤੇਰੀ ਮਾਂ ਕਹਿੰਦੀ ਨਾ ਮਰ ਜਾਣਾ, ਤੂੰ ਮਰਦਾ ਨਾ, ਨਾਂ ਪੈ ਗਿਆ ਮਰਦਾਨਾ। ਹੱਥ ਜੋੜ ਕੇ ਕਹਿੰਦਾ ਮਹਾਰਾਜ ਮੈਂ ਮਰਦਾ ਨਹੀਂ, ਮੈਨੂੰ ਮੌਤ ਨਹੀਂ ਆਉਂਦੀ। ਕਹਿੰਦੇ ਮੌਤ ਰਹਿ ਮੇਰੇ ਨਾਲ, ਤੇਰੇ ਕੋਲ ਦੀ ਜੇ ਹਵਾ ਵੀ ਲੰਘੇਗੀ ਮੈਨੂੰ ਪੁੱਛੇ ਬਗੈਰ ਨਹੀਂ ਲੰਘ ਸਕਦੀ। ਉਹ ਗੁਰੂ ਨਾਨਕ ਸਾਹਿਬ ਮਹਾਰਾਜ ਸੀ, ਆਮ ਗੱਲ ਥੋੜਾ, ਹਵਾ ਵੀ ਲੰਘ ਨਹੀਂ ਸਕਦੀ, ਮੌਤ ਦਾ ਬਹੁਤ ਦੂਰ ਦੀਆਂ ਗੱਲਾਂ। ਕਹਿੰਦਾ ਮਹਾਰਾਜ ਜੀ ਕੀ ਕਰਨਾ ਮੈਨੂੰ ਦੱਸੋ। ਕਹਿੰਦੇ ਆ ਚੱਲੀਏ। ਕਿੱਥੇ ਜਾਣਾ ਮਹਾਰਾਜ? ਭਾਈ ਮਰਦਾਨਾ ਕਹਿੰਦਾ ਕਿੱਥੇ ਜਾਣਾ ਦੱਸੋ। ਕਹਿੰਦੇ ਚੱਲ ਚੱਲੀਏ, ਦੱਸਦਾ ਤੈਨੂੰ, ਮੈਂ ਸ਼ਬਦ ਪੜ੍ਹਿਆ ਕਰਾਂਗਾ, ਤੂੰ ਰਬਾਬ ਵਜਾਇਆ ਕਰ। ਸਤ ਬਚਨ ਮਹਾਰਾਜ। ਪਤਾ ਕੀ ਕਹਿੰਦਾ? ਕਹਿੰਦਾ ਮੈਂ ਤੁਹਾਡੇ ਨਾਲ ਚੱਲ ਤਾਂ ਪੈਣਾ, ਮੇਰੀ ਰਬਾਬ ਪੁਰਾਣੀ ਹੈ, ਮੇਰੀ ਰਬਾਬ ਪੁਰਾਣੀ ਮਹਾਰਾਜ। ਮਹਾਰਾਜ ਕਹਿੰਦੇ ਨਵੀਂ ਲੈ ਆ, ਕਿੱਥੋਂ ਮਿਲੇਗੀ? ਕਹਿੰਦੇ ਜੀ ਇੱਥੇ ਫਰੰਦਾ ਹੈ ਇੱਕ, ਉਹ ਰਬਾਬਾਂ ਬਣਾਉਂਦਾ, ਬੜੀਆਂ ਸੋਹਣੀਆਂ ਬਣਾਉਂਦਾ। ਕਹਿੰਦੇ ਬੇਬੇ ਨਾਨਕੀ ਤੋਂ ਪੈਸੇ ਲੈ ਜਾ, ਚਲਿਆ ਜਾ, ਫਰੰਦੇ ਤੋਂ ਰਬਾਬ ਜਿਹੜੀ ਸਭ ਤੋਂ ਵਧੀਆ ਉਹ ਲੈ ਆ। ਪੈਸੇ ਲੈ ਕੇ ਚਲਿਆ ਗਿਆ। ਫਰੰਦੇ ਨੂੰ ਕਹਿੰਦਾ ਭਾਈ ਮਰਦਾਨਾ, ਕਹਿੰਦਾ ਜਿਹੜੀ ਸਭ ਤੋਂ ਸੋਹਣੀ ਰਬਾਬ ਬਣਾਈ ਏ ਉਹ ਦੇ ਦੀਂ, ਮੈਂ ਗੁਰੂ ਨਾਨਕ ਨਾਲ ਵਜਾਉਣੀ, ਮੈਂ ਮਹਾਰਾਜ ਨਾਲ ਵਜਾਉਣੀ। ਮੇਰਾ ਸੰਗ ਅੱਗੇ ਵਧਾਈਆਂ ਮੰਗਣ ਵਾਲਿਆਂ ਨਾਲ ਸੀ, ਹੁਣ ਨਹੀਂ, ਉਹ ਹੁਣ ਮੈਂ ਪਰਮੇਸ਼ਰ ਦੀ ਚਾਕਰੀ ਕਰਾਂਗਾ। ਫਰੰਦੇ ਨੇ ਰਬਾਬ ਕੱਢ ਕੇ ਦਿੱਤੀ, ਜਦੋਂ ਵਜਾ ਕੇ ਵੇਖੀ ਕਹਿੰਦਾ ਬਾਹਲੀ ਸੋਹਣੀ ਬਣਾਈ। ਕਹਿੰਦਾ ਗੱਲ ਸੁਣ, ਕਿੰਨੇ ਪੈਸੇ? ਫਰੰਦਾ ਕਹਿੰਦਾ ਮੈਂ ਨਹੀਂ ਮਾਇਆ ਲੈਣੀ, ਪੈਸੇ ਨਹੀਂ ਲੈਣੇ ਮੈਂ। ਕਹਿੰਦਾ ਕਿਉਂ? ਐਡੀ ਸੋਹਣੀ ਰਬਾਬ, ਮਾਇਆ ਨਹੀਂ ਲੈਣੀ? ਕਹਿੰਦੇ ਨਾ। ਕਹਿੰਦੇ ਫੇਰ? ਫਰੰਦਾ ਆਖਣ ਲੱਗਾ ਮਰਦਾਨਿਆ, ਅੱਗੇ ਤੂੰ ਵਿਆਹਾਂ ਸ਼ਾਦੀਆਂ ਵਿੱਚ ਘੋੜੀਆਂ ਗਾਉਂਦਾ ਸੀ, ਵਧਾਈਆਂ ਮੰਗਦਾ ਸੀ, ਮੈਂ ਰਬਾਬ ਦੇ ਕੇ ਤੇਰੇ ਤੋਂ ਪੈਸੇ ਨਹੀਂ ਲੈਣੇ, ਮਾਇਆ ਨਹੀਂ ਲੈਣੀ। ਕਹਿੰਦੇ ਕਿਉਂ? ਇਹ ਰਬਾਬ ਦੀ ਭੇਟਾ ਨਹੀਂ ਲੈਣੀ? ਫਰੰਦਾ ਕਹਿੰਦਾ ਇਸ ਰਬਾਬ ਨੂੰ ਗੁਰੂ ਨਾਨਕ ਤੋਂ ਬਿਨਾ, ਗੁਰੂ ਨਾਨਕ ਦੀਆਂ ਸੰਗਤਾਂ ਤੋਂ ਬਿਨਾ ਕਿਸੇ ਹੋਰ ਅੱਗੇ ਨਾ ਵਜਾਈ, ਇਹ ਰਬਾਬ ਦੀ ਇਹੀ ਭੇਟਾ ਹੈ ਬਸ, ਮੈਂ ਨਹੀਂ ਲੈਣਾ ਕੁਛ ਵੀ, ਮਹਾਰਾਜ ਤੋਂ ਬਿਨਾ ਨਾ ਵਜਾਈ ਕਿਸੇ ਅੱਗੇ। ਚਲਿਆ ਗਿਆ।
ਜਦੋਂ ਰਬਾਬ ਲੈ ਕੇ ਮਹਾਰਾਜ ਕੋਲ ਆਇਆ ਨਾ, ਸੱਚੇ ਪਾਤਸ਼ਾਹ ਆਖਣ ਲੱਗੇ, ਕਹਿੰਦੇ ਮਰਦਾਨਿਆਂ ਲੈ ਆਇਆ ਰਬਾਬ? ਹਾਂ ਮਹਾਰਾਜ। ਕਹਿੰਦਾ ਹੁਣ ਹੁਕਮ ਕਰੋ ਕੀ ਕਰਨਾ। ਧੰਨ ਗੁਰੂ ਨਾਨਕ ਸਾਹਿਬ ਆਖਣ ਲੱਗੇ, ਹੁਕਮ ਕਰੀਏ ਤੈਨੂੰ? ਹਾਂ ਮਹਾਰਾਜ ਦੱਸੋ। ਕਹਿੰਦੇ ਆ ਚੱਲੀਏ। ਕਿੱਥੇ ਜਾਣਾ ਹੈ? ਉਹ ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ, ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ।
ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ, ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ।
ਉਹ ਚੱਲ ਚੱਲੀਏ ਮਰਦਾਨਿਆਂ
ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ, ਚੱਲ ਚੱਲੀਏ ਮਰਦਾਨਿਆਂ ਦੁੱਖ ਵੰਡਾਵਣ ਲੋਕਾਂ ਦੇ।
ਹਾਂ ਬੋਲੋ ਸੰਗਤਾਂ, ਚੱਲ ਚੱਲੀਏ ਦੁੱਖ ਵੰਡਾਵਣ, ਮਾਵਾਂ ਵੀ ਗੱਜ ਕੇ, ਚੱਲ ਚੱਲੀਏ ਸਾਰੀ ਦੁਨੀਆ ਨੂੰ ਤਾਰਿਆ ਜੀ ਮਿੱਠੇ ਮਿੱਠੇ ਬੋਲ ਬੋਲ ਕੇ, ਉਹ ਸਾਰੀ ਦੁਨੀਆ ਨੂੰ ਤਾਰਿਆ ਉਹ ਮਿੱਠੇ ਮਿੱਠੇ ਬੋਲ ਬੋਲ ਕੇ।
ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ,
ਵਾਹ ਵਾਹ ਵਾਹ।
ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ।
ਆਏ ਕਹਿੰਦੇ ਮਹਾਰਾਜ ਚੱਲ ਚੱਲੀਏ, ਜਾਣਾ ਕਿੱਥੇ ਮਹਾਰਾਜ? ਕਹਿੰਦੇ ਆ ਨਾਲ। ਆਏ ਨਾਲ ਲਿਆ ਰਬਾਬ ਮੋਢੇ ਪਾਈ ਤੁਰੇ ਜਾਂਦੇ ਨੇ। ਜਾ ਕੇ ਨਾ ਉਸ ਵੇਲੇ ਦਾ ਬਾਦਸ਼ਾਹ ਸੀ ਬਾਬਰ, ਉਹਦੀ ਡਿਉਢੀ ਦੇ ਅੱਗੇ ਬਹਿ ਗਏ ਜਾ ਕੇ। ਭਾਈ ਮਰਦਾਨੇ ਨੂੰ ਮਹਾਰਾਜ ਕਹਿੰਦੇ ਮਰਦਾਨਿਆ ਇੱਥੇ ਰਬਾਬ ਵਜਾ। ਭਾਈ ਮਰਦਾਨਾ ਕਹਿੰਦਾ ਧਿਆਨ ਦਿਓ, ਕਹਿੰਦਾ ਮਹਾਰਾਜ ਇੱਥੇ ਹਿੰਦੁਸਤਾਨ ਦਾ ਬਾਦਸ਼ਾਹ ਹੈ। ਮਹਾਰਾਜ ਕਹਿੰਦੇ ਤਾਂ ਕੀ ਹੋ ਗਿਆ, ਜੇ ਬਾਦਸ਼ਾਹ ਹੈ ਤੂੰ ਕਿਸੇ ਬਾਦਸ਼ਾਹ ਨਾਲੋਂ ਘੱਟ ਹੈ, ਤੂੰ ਰਬਾਬ ਵਜਾ। ਕਹਿੰਦਾ ਮਹਾਰਾਜ ਜੀ ਤੁਹਾਨੂੰ ਪਤਾ ਹੈ ਬਾਬਰ ਨੇ ਰਬਾਬਾਂ ਵਜਾਉਣੀਆਂ ਬੰਦ ਕੀਤੀਆਂ, ਰਾਗਨਾਥ ਸਭ ਬੰਦ ਕੀਤਾ, ਉਹਨੇ ਤਾਂ ਮੰਦਰਾਂ ਨੂੰ ਤਾਲੇ ਲਵਾਤੇ, ਕੋਈ ਰਬਾਬ ਨਹੀਂ ਵੱਜਣ ਦਿੰਦਾ। ਗੁਰੂ ਨਾਨਕ ਸਾਹਿਬ ਪਤਾ ਹੀ ਕਹਿੰਦੇ, ਕਹਿੰਦੇ ਮਰਦਾਨਿਆਂ ਕੀਤੀਆਂ ਹੋਣਗੀਆਂ ਰਬਾਬਾਂ ਬੰਦ ਦੂਜੇ ਰਿਸ਼ੀਆਂ ਦੀਆਂ, ਤੇਰੀ ਰਬਾਬ ਨਹੀਂ ਕੋਈ ਬੰਦ ਕਰ ਸਕਦਾ, ਤੇਰੀ ਰਬਾਬ ਥੋੜਾ ਬੰਦ ਕਰ ਦੂ ਕੋਈ, ਤੂੰ ਵਜਾ ਰਬਾਬ। ਪਤਾ ਕੀ ਕਹਿੰਦਾ? ਕਹਿੰਦਾ ਮਾਰੇ ਕਿਉਂ ਨਿਆਈ ਮੌਤੇ ਮਰਦੇ ਆ, ਕਿਤੇ ਗਾਂਹ ਜਾ ਕੇ ਵਜਾ ਲਾਂਗੇ। ਕਹਿੰਦੇ ਨਾ ਇੱਥੇ ਹੀ ਵਜਾ। ਜਦੋਂ ਨਾ ਐ ਤਾਰ ਛੇੜੀ ਭਾਈ ਮਰਦਾਨੇ ਨੇ, ਸਾਧ ਸੰਗਤ ਜੀ ਵਾਜੇ ਬੜੇ ਲੋਕਾਂ ਨੇ ਵਜਾਏ ਨੇ, ਆ ਸਾਡੇ ਵੀ ਵੱਜਦੇ ਨੇ, ਪਰ ਜਿਹੜਾ ਵਾਜਾ ਰਾੜੇ ਵਾਲੇ ਮਹਾਰਾਜ ਦਾ ਵੱਜਦਾ ਸੀ, ਉਹੋ ਜਿਹਾ ਵਾਜਾ ਨਹੀਂ ਮੁੜ ਕੇ ਵੱਜਿਆ। ਬੰਸਰੀਆਂ ਵਜਾਉਣ ਵਾਲਿਆਂ ਦੀ ਘਾਟ ਨਹੀਂ ਦੁਨੀਆ ਤੇ, ਜਿਹੜੀ ਬੰਸਰੀ ਕ੍ਰਿਸ਼ਨ ਜੀ ਨੇ ਵਜਾਈ ਮੁੜ ਕੇ ਉਹ ਬੰਸਰੀ ਨਹੀਂ ਵੱਜੀ ਕਿਸੇ ਤੋਂ। ਰਬਾਬਾਂ ਵਜਾਉਣ ਵਾਲਿਆਂ ਦੀ ਘਾਟ ਨਹੀਂ, ਜਿਹੜੀ ਰਬਾਬ ਭਾਈ ਮਰਦਾਨਾ ਵਜਾ ਗਿਆ ਉਹ ਰਬਾਬ ਨਹੀਂ ਮੁੜ ਕੇ ਵੱਜੀ। ਇੱਕ ਗੰਗਾ ਨਹਾਉਣ ਵਾਲਾ, ਉਹ ਦੂਜਾ ਮੱਕੇ ਦਾ ਪੁਜਾਰੀ। ਕੈਸੀ ਉਹਨਾਂ ਦੀ ਦੋਸਤੀ ਸੀ, ਕੈਸਾ ਉਹਨਾਂ ਦਾ ਪ੍ਰੇਮ ਸੀ। ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ। ਐਸੀ ਨਿਭ ਗਈ ਦੋਹਾਂ ਦੀ ਉਹ ਸੱਚੇ ਪਾਤਸ਼ਾਹ ਨਾ ਯਾਰੀ। ਹੈ ਸੀ ਤਨ ਦੇ ਫਕੀਰ, ਨਾ ਸੀ ਨੋਟਾਂ ਦੇ ਥੱਬੇ ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਇੱਕ ਖੱਬੇ। ਵਜਾ ਰਬਾਬ। ਜਦੋਂ ਭਾਈ ਮਰਦਾਨੇ ਨੇ ਰਬਾਬ ਵਜਾਈ ਤੇ ਸਿਪਾਹੀ ਆ ਗਏ ਬਾਬਰ ਦੇ, ਦੌੜ ਕੇ ਆਏ, ਕਹਿੰਦੇ ਓ ਰਿਸ਼ੀਆ, ਤੈਨੂੰ ਪਤਾ ਨਹੀਂ ਬਾਬਰ ਨੇ ਰਬਾਬਾਂ ਵਜਾਉਣੀਆਂ ਬੰਦ ਕੀਤੀਆਂ ਨੇ, ਇੱਥੇ ਰਾਗਨਾਦ ਵਜਾਈ ਜਾਂਦਾ। ਮਹਾਰਾਜ ਕਹਿੰਦੇ ਤਾਂ ਕੀ ਹੋ ਗਿਆ? ਕਹਿੰਦੇ ਬੰਦ ਕਰੋ ਰਾਗਨਾਦ। ਇੱਕਦਮ ਭਾਈ ਮਰਦਾਨਾ ਡਰ ਗਿਆ, ਰਬਾਬ ਬੰਦ ਕਰਤੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਿਉਂ ਬੰਦ ਕਰਨੀ ਏ? ਕਹਿੰਦੇ ਬਾਬਰ ਦਾ ਹੁਕਮ ਹੈ। ਕਹਿੰਦੇ ਕਹੋ ਜਾ ਕੇ ਬਾਬਰ ਨੂੰ ਇਹ ਨਹੀਂ ਬੰਦ ਹੁੰਦੀ, ਇਹ ਤਾਂ ਐਂ ਹੀ ਵੱਜੂ, ਇਹ ਨਹੀਂ ਬੰਦ ਹੋਣੀ। ਅੱਛਾ ਧਿਆਨ ਦਿਓ, ਇਹ ਰਬਾਬ ਨਹੀਂ ਬੰਦ ਹੋਣੀ। ਚਲੇ ਗਏ ਬਾਬਰ ਨੂੰ ਜਾ ਕੇ ਕਹਿੰਦੇ ਬਾਬਰ ਜੀ ਇੱਕ ਜੋਗੀ ਆਇਆ ਰਬਾਬ ਵਜਾਉਂਦਾ, ਬੰਦ ਕਰਾਉਣ ਗਏ ਸੀ, ਅਸੀਂ ਕਿਹਾ ਵੀ ਬਾਬਰ ਦਾ ਹੁਕਮ ਹੈ। ਕਹਿੰਦੇ ਉਹ ਮੰਨਦਾ ਹੀ ਨਹੀਂ। ਉਹ ਕਹਿੰਦਾ ਜਾ ਕੇ ਕਹਿ ਦੋ ਬਾਬਰ ਨੂੰ ਮੈਂ ਨਹੀਂ ਡਰਦਾ, ਇਹ ਤਾਂ ਐਂ ਹੀ ਵੱਜੂ ਰਬਾਬ। ਬਾਬਰ ਕਹਿੰਦਾ ਦੁਬਾਰਾ ਜਾਓ, ਫੇਰ ਕਹੋ ਜਾ ਕੇ ਇੱਕ ਵਾਰੀ ਵੀ ਜੇ ਬੰਦ ਕਰੋਗੇ ਠੀਕ ਹੈ, ਨਹੀਂ ਜੇਲ੍ਹ 'ਚ ਪਾ ਦਿਆਂਗੇ। ਚਲੇ ਗਏ ਫੇਰ ਦੁਬਾਰਾ। ਭਾਈ ਮਰਦਾਨਾ ਰਬਾਬ ਵਜਾਉਂਦਾ, ਗੁਰੂ ਨਾਨਕ ਸਾਹਿਬ ਬੈਠੇ ਆਨੰਦ ਲੈ ਰਹੇ ਨੇ। ਫੇਰ ਗਏ, ਕਹਿੰਦਾ ਰਿਸ਼ੀਆ ਉਹ ਜੋਗੀ ਜੀ ਤੁਹਾਨੂੰ ਪਤਾ ਨਹੀਂ ਲੱਗਿਆ, ਇੱਕ ਵਾਰੀ ਨਾ ਕਰਕੇ ਗਏ ਤੁਸੀਂ ਫੇਰ ਵਜਾਈ ਜਾਂਦੇ ਹੋ। ਮਹਾਰਾਜ ਕਹਿੰਦੇ ਕਿਹਾ ਤਾਂ ਹੈ ਤੈਨੂੰ, ਇਹ ਰਬਾਬ ਐਂ ਹੀ ਵੱਜੂ, ਇਹ ਨਹੀਂ ਬੰਦ ਹੋਣੀ।
ਕਹਿੰਦਾ ਸੱਚੇ ਪਾਤਸ਼ਾਹ ਜੇ ਭਲੀ ਚਾਹੁੰਦੇ ਹੋ ਬੰਦ ਕਰ ਦਿਓ, ਫੜ ਕੇ ਜੇਲ੍ਹ 'ਚ ਲੈ ਜਾਂਗੇ। ਕਹਿੰਦੇ ਲੈ ਜਾਓ। ਫੇਰ ਚਲੇ ਗਏ ਵਾਪਸ। ਬਾਬਰ ਨੂੰ ਕਹਿੰਦੇ, ਉਹ ਕਹਿੰਦੇ ਅਸੀਂ ਨਹੀਂ ਬੰਦ ਕਰਦੇ, ਉਹ ਨਹੀਂ ਮੰਨਦੇ। ਬਾਬਰ ਕਹਿੰਦਾ ਚੁੱਕ ਕੇ ਜੇਲ੍ਹ 'ਚ ਸਿੱਟ ਦਿਓ, ਜੇਲ੍ਹ 'ਚ ਮਾਰੋ ਚੁੱਕ ਕੇ। ਸਿਪਾਹੀ ਪਤਾ ਕੀ ਕਹਿੰਦੇ? ਕਹਿੰਦੇ ਬਾਬਰ ਜੀ ਤੁਸੀਂ ਕਹਿੰਦੇ ਹੋ ਵੀ ਚੁੱਕ ਕੇ ਜੇਲ੍ਹ 'ਚ ਸਿੱਟ ਦਿਓ, ਉਹ ਜਿਹੜੇ ਜੋਗੀ ਆਏ ਨੇ ਨਾ ਉਹਨਾਂ ਦੇ ਤਾਂ ਚਿਹਰਿਆਂ ਦੇ ਜਲਾਲ ਨਹੀਂ ਝੱਲੇ ਜਾਂਦੇ, ਇੰਨੇ ਸੋਹਣੇ ਨੇ, ਉਹਨਾਂ ਦੇ ਤਾਂ ਸਾਹਮਣੇ ਖੜਨ ਦੀ ਹਿੰਮਤ ਨਹੀਂ, ਜੇਲ੍ਹ 'ਚ ਕਿਵੇਂ ਕਰਦੀ ਹੈ? ਕਹਿੰਦਾ ਨਾ ਨਾ ਜਾਓ ਚਲੇ ਜਾਓ। ਆ ਕੇ ਪਤਾ ਕੀ ਕਹਿੰਦੇ? ਕਹਿੰਦੇ ਚਲੋ ਜੀ, ਐਂ ਫੜ ਲਿਆ, ਮਹਾਰਾਜ ਨੂੰ ਹੱਥ ਕੜੀ ਲਾ ਲਈ, ਮਰਦਾਨੇ ਨੂੰ ਲਾ ਲਈ, ਚਲੋ ਜੇਲ੍ਹ 'ਚ। ਮਹਾਰਾਜ ਕਹਿੰਦੇ ਲੈ ਜਾਓ, ਅਸੀਂ ਤਾਂ ਉੱਥੇ ਵੀ ਆਹੀ ਕੁਛ ਕਰਨਾ। ਭਾਈ ਮਰਦਾਨਾ ਮਹਾਰਾਜ ਵੱਲ ਵੇਖਦਾ, ਕਹਿੰਦਾ ਮਹਾਰਾਜ ਜਿਹੜੀ ਗੱਲ ਤੋਂ ਡਰਦੇ ਸੀ ਉਹੀ ਹੋ ਗਈ। ਚੱਕੀ 'ਚ ਬੰਦ ਕਰਤਾ, ਸੁਣਿਓ, ਚੱਕੀ 'ਚ ਬੰਦ ਕਰਤਾ ਗੁਰੂ ਨਾਨਕ ਸਾਹਿਬ ਨੂੰ, ਭਾਈ ਮਰਦਾਨੇ ਨੂੰ। ਜਦੋਂ ਬੰਦ ਕੀਤਾ, ਭਾਈ ਮਰਦਾਨਾ ਮਹਾਰਾਜ ਵੱਲ ਵੇਖਦਾ ਹੈ। ਮਹਾਰਾਜ ਕਹਿੰਦੇ ਮਰਦਾਨਿਆ ਛੇੜ ਰਬਾਬ। ਫੇਰ ਮਹਾਰਾਜ ਕਹਿੰਦੇ ਛੇੜ ਤਾਰ। ਪਤਾ ਕੀ ਕਹਿੰਦਾ ਮਹਾਰਾਜ ਨੂੰ ਭਾਈ ਮਰਦਾਨਾ? ਕਹਿੰਦਾ ਬਾਹਰ ਬੈਠੇ ਵਜਾਉਂਦੇ ਸੀ, ਅਗਲੇ ਅੰਦਰ ਚੁੱਕ ਲਿਆਏ, ਜੇ ਹੁਣ ਅੰਦਰ ਵਜਾਵਾਂਗੇ ਮਹਾਰਾਜ ਕੀ ਪਤਾ ਕੀ ਸਜ਼ਾ ਦੇਣਗੇ। ਨਾਲੇ ਗੱਲ ਸੁਣੋ, ਇੱਥੇ ਤੁਹਾਡੀਆਂ ਰਬਾਬਾਂ ਨਹੀਂ ਵੱਜਣੀਆਂ, ਇੱਥੇ ਰਬਾਬਾਂ ਨਹੀਂ ਕਿਸੇ ਨੇ ਵਜਾਉਣ ਦੇਣੀਆਂ, ਇੱਥੇ ਤਾਂ ਚੱਕੀਆਂ ਪੀਹਣੀਆਂ ਪੈਣੀਆਂ ਜਿਹੜੀਆਂ ਬਾਬਰ ਦੇ ਆ, ਬਾਕੀ ਜੇਲੀ ਪੀਂਹਦੇ ਨੇ। ਮਹਾਰਾਜ ਕਹਿੰਦੇ ਕਿਉਂ ਚਿੰਤਾ ਕਰਦਾ ਮਰਦਾਨਿਆ, ਹੋਵੇਂ ਅਕਾਲ ਪੁਰਖ ਵਾਹਿਗੁਰੂ ਦਾ ਡੂਮ ਤੇ ਤੂੰ ਚੱਕੀਆਂ ਚਲਾਵੇਂ, ਇਹ ਕਿਵੇਂ ਹੋ ਸਕਦਾ ਹੈ? ਤੂੰ ਰਬਾਬ ਛੇੜ। ਕਹਿੰਦਾ ਨਾ ਮਹਾਰਾਜ ਚੱਕੀਆਂ ਪੀਹਣੀਆਂ ਪੈਣਗੀਆਂ। ਕਹਿੰਦੇ ਇਹ ਨਹੀਂ ਪੀਹ ਹੁੰਦੀਆਂ। ਫੇਰ ਮਹਾਰਾਜ ਕਹਿੰਦੇ ਛੇੜ ਤਾਰ। ਸੁਣਿਓ, ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਜਦੋਂ ਐ ਰਬਾਬ ਤੇ ਤਾਰ ਛੇੜੀ ਨਾ, ਚੱਕੀਆਂ ਚੱਕੀਆਂ ਨਾ ਰਹਿ ਗਈਆਂ, ਮਸ਼ੀਨਾਂ ਬਣ ਗਈਆਂ, ਆਪਣੇ ਆਪ ਚੱਲ ਪਈਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫੇਰ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਪਣੇ ਆਪ ਚੱਲਦੀਆਂ ਐ, ਮਸ਼ੀਨਾਂ ਬਣ ਗਈਆਂ। ਜੇਲੀ ਵੇਖ ਕੇ ਹੈਰਾਨ, ਸਿਪਾਹੀ ਵੇਖ ਕੇ ਹੈਰਾਨ, ਕੈਦੀ ਵੇਖ ਕੇ ਹੈਰਾਨ, ਭੱਜੇ ਗਏ ਬਾਬਰ ਕੋਲ। ਬਾਬਰ ਨੂੰ ਜਾ ਕੇ ਕਹਿੰਦੇ ਬਾਬਰ ਜੀ ਉਹ ਜੋਗੀ ਕਾਹਦਾ ਫੜ ਲਿਆਂਦਾ? ਕਹਿੰਦਾ ਕੀ ਹੋਇਆ? ਕਹਿੰਦਾ ਆ ਕੇ ਵੇਖੋ ਤਾਂ ਸਹੀ, ਜਿਹੜੇ ਜੋਗੀ ਨੂੰ ਤੂੰ ਕਿਹਾ ਸੀ ਚੁੱਕ ਕੇ ਜੇਲ੍ਹ 'ਚ ਬੰਦ ਕਰੋ, ਕਹਿੰਦੇ ਉਹ ਜੋਗੀ ਕਾਹਦਾ ਆਇਆ? ਉਹ ਰਬਾਬ ਵਜਾਉਂਦੇ ਨੇ ਤੇ ਚੱਕੀਆਂ ਆਪਣੇ ਆਪ ਚੱਲਦੀਆਂ। ਬਾਬਰ ਕਹਿੰਦਾ ਇੰਜ ਨਹੀਂ ਹੋ ਸਕਦਾ, ਐਵੇਂ ਝੂਠ ਬੋਲਦੇ ਹੋ ਤੁਸੀਂ, ਆਪਣੇ ਆਪ ਕਿਵੇਂ ਚੱਕੀਆਂ ਚੱਲਣਗੀਆਂ? ਕਹਿੰਦੇ ਵੇਖੋ ਤਾਂ ਸਹੀ ਆ ਕੇ। ਸਾਧ ਸੰਗਤ ਜੀ ਭੱਜਿਆ ਆਇਆ ਬਾਬਰ। ਗੁਰੂ ਨਾਨਕ ਸਾਹਿਬ ਮਹਾਰਾਜ ਆਏ ਆਨੰਦ ਚ, ਨੇਤਰ ਬੰਦ ਨੇ, ਭਾਈ ਮਰਦਾਨਾ ਰਬਾਬ ਵਜਾਉਂਦਾ ਹੈ। ਜਦੋਂ ਚੱਕੀਆਂ ਚੱਲਦੀਆਂ ਐ, ਕੀ ਵੇਖਿਆ? ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਸਾਰੇ ਪੜ੍ਹ ਲਓ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਵਾਹ ਵਾਹ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਬੋਲੋ ਸੰਗਤਾਂ। ਤੱਕਿਆ ਮੈਂ। ਵਾਹ ਬਈ ਵਾਹ, ਸਾਰੀਆਂ ਬੀਬੀਆਂ ਬੋਲਿਆ ਕਰੋ। ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ। ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਵਾਹ ਵਾਹ ਵਾਹ।
ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ। ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਬੋਲੋ। ਬਾਬਰ ਦੇ ਪੀਸਣ ਨੂੰ, ਬਾਬਰ ਦੇ ਪੀਸਣ ਨੂੰ ਮਿਲਦੇ ਦਾਣੇ। ਚੱਕੀ ਤਾਂ ਬੋਲੇ ਸਤ ਕਰਤਾਰ ਇੱਕ ਮਸਤਾਨਾ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਤੱਕਿਆ ਮੈਂ ਬਾਬਰ ਦੇ ਦਰਬਾਰ
ਬੋਲੋ ਸੰਗਤਾਂ। ਤੱਕਿਆ ਮੈਂ
ਜੋਗੀ।
ਪਾਂਡੇ ਕੋਲ ਪੜਨੀ ਪਾਇਆ, ਪਾਂਡੇ ਨੂੰ ਆਪ ਪੜਾਇਆ।
ਪਾਂਡੇ ਕੋਲ ਪੜ੍ਹਨੀ ਪਾਇਆ, ਪਾਂਡੇ ਨੂੰ ਆਪ ਪੜਾਇਆ। ਪਾਂਡੇ ਕੋਲ ਪੜ੍ਹਨੇ ਪਾਇਆ, ਪਾਂਡੇ ਨੂੰ ਆਪ ਪੜਾਇਆ।
ਫੱਟੀ ਤੇ ਲਿਖਦੇ ਸਤ ਕਰਤਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਜਦੋਂ ਐ ਚੱਕੀਆਂ ਚੱਲਦੀਆਂ ਐ ਵੇਖੀਆਂ ਬਾਬਰ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਉਹ ਕਹਿੰਦਾ ਕੋਈ ਵੱਡਾ ਫਕੀਰ ਫੜ ਲਿਆਇਓ, ਆਮ ਫਕੀਰ ਨਹੀਂ। ਛੇਤੀ ਕਹਿੰਦਾ ਚੱਕੀ ਖੋਲੋ ਤੇ ਆਂਦੇ ਹੋ, ਕਹਿੰਦਾ ਚੱਕੀ ਖੋਲੋ ਫਟਾਫਟ ਰਿਹਾ ਕਰੋ ਮਹਾਰਾਜ ਨੂੰ। ਮਹਾਰਾਜ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ। ਮਹਾਰਾਜ ਕਹਿੰਦੇ ਗੱਲ ਸੁਣੋ ਬਾਬਰਾ, ਮੰਦਰਾਂ ਨੂੰ ਤਾਲੇ ਤੂੰ ਲਵਾਏ, ਰੱਬ ਦੇ ਰਾਗ ਨਾਦ ਨੂੰ ਵੱਜਣ ਨਹੀਂ ਤੂੰ ਦਿੰਦਾ, ਰੱਬ ਦੇ ਫਕੀਰਾਂ ਨੂੰ ਧਰਮੀ ਸਤਪੁਰਸ਼ਾਂ ਨੂੰ ਫੜ ਫੜ ਕੇ ਜੇਲ੍ਹ ਵਿੱਚ ਬੰਦ ਕਰਦਾ ਹੈ। ਉਹ ਤੂੰ ਕਾਹਦਾ ਬਾਬਰ ਹੈ? ਤੂੰ ਕਾਹਦਾ ਬਾਦਸ਼ਾਹ? ਤੂੰ ਬਾਬਰ ਨਹੀਂ, ਇੰਨਾ ਜ਼ੁਲਮ ਕਰਦਾ ਹੈ, ਤੂੰ ਜਾਬਰ ਹੈ। ਇਹ ਕਿਹਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਤੂੰ ਥੋੜੀ ਬਾਬਰ, ਤੂੰ ਤਾਂ ਜਾਬਰ ਹੈ, ਜ਼ੁਲਮ ਕਰਦਾ ਹੈ ਰੱਬ ਦੇ ਫਕੀਰਾਂ ਤੇ, ਰੱਬ ਦੇ ਪਿਆਰਿਆਂ ਤੇ। ਜਦੋਂ ਐਸੀ ਤਾੜਨਾ ਕੀਤੀ, ਉਹ ਆਮ ਬੋਲ ਨਹੀਂ ਸੀ ਨਿਕਲਦੇ, ਨਿਰੰਕਾਰ ਖੁਦ ਮੁਖ ਤੋਂ ਆ ਕੇ ਬੋਲਦਾ ਸੀ। ਮਹਾਰਾਜ ਤੁਹਾਨੂੰ ਤਾਂ ਰਿਹਾ ਕਰਤਾ। ਕਹਿੰਦੇ ਸਾਨੂੰ ਨਹੀਂ, ਜਿੰਨੇ ਫਕੀਰ ਬੰਦ ਕੀਤੇ ਨੇ ਸਾਰਿਆਂ ਨੂੰ ਰਿਹਾ ਕਰ, ਜਿੰਨੇ ਮੰਦਰਾਂ ਨੂੰ ਤਾਲੇ ਲਵਾਏ ਨੇ ਸਭ ਦੇ ਤਾਲੇ ਖੁਲਾ, ਕੋਈ ਰਾਗਨਾਦ ਬੰਦ ਨਹੀਂ ਹੋਏਗਾ। ਉਹ ਗੱਲ ਸੁਣ, ਜੇ ਆਪਣੀ ਪਰਜਾ ਨੂੰ ਸੁਖੀ ਰੱਖੇਗਾ, ਸਾਧੂ ਸਤਪੁਰਸ਼ਾਂ ਨੂੰ ਸੁਖੀ ਰੱਖੇਗਾ, ਕਹਿੰਦੇ ਗੱਲ ਚੇਤੇ ਰੱਖੀ, ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਕੁੱਲਾਂ, ਆਉਣ ਵਾਲੀ ਤਵਾਰੀਖ ਤੈਨੂੰ ਯਾਦ ਕਰਿਆ ਕਰੇਗੀ, ਕੋਈ ਬਾਦਸ਼ਾਹ ਇਸ ਸਮੇਂ 'ਚ ਹੋਇਆ ਹੈ। ਬਸ ਇੰਨੀ ਕਹਿਣ ਦੀ ਦੇਰ ਸੀ। ਕਹਿੰਦਾ ਮਹਾਰਾਜ ਜੀ ਮੈਂ ਭੁੱਲ ਗਿਆ ਸੀ। ਇੱਕਦਮ ਹੁਕਮ ਕੀਤਾ, ਕਹਿੰਦੇ ਸਾਰੇ ਮੰਦਰਾਂ ਨੂੰ ਤਾਲੇ ਖੋਲ ਦਿਓ, ਖੋਲ ਦੇ, ਜਿੰਨੇ ਫਕੀਰ ਸੀ ਸਾਰੇ ਰਿਹਾ ਕਰ ਦੋ, ਰਿਹਾ ਕਰਾਏ। ਜਦੋਂ ਫਕੀਰ ਰਿਹਾ ਕਰਾਏ ਨਾ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹੱਥ ਜੋੜ ਕੇ ਬੇਨਤੀ ਕਰਦਾ ਹੈ, ਸੱਚੇ ਪਾਤਸ਼ਾਹ ਇੱਕ ਕਿਰਪਾ ਕਰ ਦਿਓ। ਮਹਾਰਾਜ ਕਹਿੰਦੇ ਦੱਸ, ਤੁਸੀਂ ਗਿਆਨ ਦਿੱਤਾ ਹੈ, ਤੁਸੀਂ ਗਿਆਨ ਦਿੱਤਾ ਹੈ ਮੇਰੀ ਜ਼ਿੰਦਗੀ ਦੇ ਵਿੱਚ। ਕਹਿੰਦਾ ਪਹਿਲੀ ਵਾਰ ਹੋਇਆ ਮੈਨੂੰ ਕੋਈ ਐ ਬੋਲਿਆ ਤੇ ਮੈਂ ਜਰ ਗਿਆ। ਹਾਂ ਵੀ ਬਾਦਸ਼ਾਹ। ਹੱਥ ਜੋੜ ਕੇ ਕਹਿੰਦਾ ਮੈਨੂੰ ਸਿੱਖ ਬਣਾ ਲਓ ਆਪਣਾ, ਮੈਨੂੰ ਆਪਣਾ ਸਿੱਖ ਕਰ ਲਓ, ਜ਼ਿੰਦਗੀ ਜਿਉਣ ਦੀ ਜਾਚ ਆ ਜੇ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਸ ਅਕਾਲ ਨੇ ਇਸ ਗੱਦੀ ਤੇ ਬਹਾਇਆ ਉਹਦਾ ਸਿਮਰਨ ਕਰਿਆ ਕਰ। ਉਹ ਗੱਲ ਸੁਣ, ਤੂੰ ਇੱਥੇ ਵੀ ਸੁਖੀ ਤੇ ਤੂੰ ਗਾਂਹ ਵੀ ਸੁਖੀ। ਸੱਚੇ ਪਾਤਸ਼ਾਹ ਜੀ ਨੇ ਤਾਰਿਆ।